ਹਾਂ ਜੀ ਨੇ ਤੇ ਗੱਲਬਾਤ ਕਰਦਾ ਮਾਲਵੇ ਦੇ ਨਾਲ ਬੜਾ ਪੜਾਉ ਨਾਲ ਕੀ ਉਹਨਾਂ ਦੇ ਵਿਚਾਰ ਕੀ ਉਹਨਾਂ ਦੇ ਕਹਿਣੇ ਵਿਰੋਧ ਸ਼ੋਰ ਬਾਰੇ ਕੰਗਰਸ ਸਿੰਘ ਜੀ ਦਾ ਵੱਡਾ ਪਰਮਾਤਮਾ ਸਵਾਗਤ ਜੋ ਕਿ ਕਰਾਲੀ ਦੇ ਵਰਕਰਾਂ ਵੱਲੋਂ ਆਮ ਆਦਮੀ ਪਾਟੀ ਆ ਗਏ ਤੇ ਗੱਲਬਾਤ ਕਰ ਰਹੇ ਆ ਇਹ ਕੀ ਕਹਿਣਾ ਹੈ ਗੰਗਸਾ ਨੂੰ ਸ਼ੁਰੂ ਕਰਨ ਜਾ ਰਹੇ ਹੋ ਗੁਰਮਾਰਾ ਤੇ ਚੱਲ ਕੇ ਆਫ ਕਰਕੇ ਸ਼ੁਰੂ ਕੀਤੀ ਹੈ ਮਤਲਬ ਕਿ ਕੀ ਕਾਲਜ ਹੈ ਬਸ ਗੁਰੂ ਸਾਹਿਬ ਦਾ ਓਟ ਆਫਰ ਲੈਂਦੇ ਜਾ ਰਹੇ ਹਾਂ ਗੁਰੂ ਸਾਹਿਬ ਕਿਰਪਾ ਕਰਨ ਜੇ ਜਿੰਮੇਵਾਰੀ ਮੈਨੂੰ ਆਪਣੀ ਲੀਡਰਸ਼ਿਪ ਨੇ ਦਿੱਤੀ ਆ ਉਹਨੂੰ ਤਨਦੇਈ ਨਾਲ ਨਿਭਾ ਸਕੀਏ ਔਰ ਸ਼੍ਰੀ ਨਾਨੰਦਪੁਰ ਸਾਹਿਬ ਤੇ ਜੇ ਲੋਕ ਸਭਾ ਸੀਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਈਏ ਔਰ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੀਏ ਇਹੀ ਅਰਦਾਸ ਬੇਨਤੀ ਲੈ ਕੇ ਹਰ ਇੱਕ ਹਲਕੇ ਸਾਡੀ ਪਹਿਲ ਤੇ ਆ ਲੇਕਿਨ ਸ਼੍ਰੀ ਨਾਨੰਦਪੁਰ ਸਾਹਿਬ ਦਾ ਜਿਹੜਾ ਹੁਕਮ ਸਾਹੀ ਇਗਨੋਰ ਹੋਇਆ ਕਿਉਂਕਿ ਇਥੋਂ ਜਿਹੜੇ ਵੀ ਨੁਮਾਇੰਦਗੀ ਕਰਦੇ ਰਹਿ ਲੋਕ ਆਓ ਆਜੋ ਅੰਦਰ ਆਜੋ ਜਿਹੜੇ ਨਮਾਇੰਦਗੀ ਕਰਦੇ ਰਹੇ ਉਹਨਾਂ ਨੇ ਸਿਰਫ ਔਰ ਸਿਰਫ ਆਪਣੇ ਘਰ ਭਰੇ ਆ ਇੱਥੋਂ ਦੇ ਲੋਕਾਂ ਦਾ ਕਦੇ ਨਹੀਂ ਸੁਣਿਆ ਮਾਨ ਸਾਹਿਬ ਦੀ ਤੇਰੀ ਸਰਕਾਰ ਦੀਆਂ 2 ਸਾਲ ਦੀਆਂ ਉਪਲਬਧੀਆਂ ਆਪ ਦੀ ਤੇਰੀ ਸਰਕਾਰ ਦੀਆਂ 2 ਸਾਲ ਦੀਆਂ ਉਪਲਬਧੀਆਂ ਤੇ ਨਾਲ ਨਾਲ ਜਿਹੜੀ ਤਾਨਾਸ਼ਾਹੀ ਦੇ ਖਿਲਾਫ ਅਰਵਿੰਦ ਕੇਜਰੀਵਾਲ ਜੀ ਲੜਾਈ ਲੜ ਰਹੇ ਲੋਕਸ਼ਾਹੀ ਨੂੰ ਬਚਾਉਣ ਦੀ ਉਸ ਲੜਾਈ ਨੂੰ ਡੱਟ ਕੇ ਲੜਾਂਗੇ ਲੋਕਾਂ ਦੀਆਂ ਉਮੀਦਾਂ ਤੇ ਪੂਰੇ ਖਰੇ ਉਤਰਾਂਗੇ ਔਰ ਪੰਜਾਬ ਨੂੰ ਦੇਸ਼ ਦਾ ਨੰਬਰ 1 ਸੂਬਾ ਬਣਾਉਣ ਚ ਆਪਣਾ अहम ਯੋਗਦਾਨ ਪਾਵਾਂਗੇ ਸਰ ਬੜਾ ਪਰਮਾ ਸਵਾਗਤ ਹੋਇਆ ਹੈ ਜੀ ਮਲਵਿੰਦਰ ਸਿੰਘ ਕੰਗਸਾਬ ਦਾ ਕੀ ਕਹਿਣਾ ਚਾਹੋਗੇ ਸ਼ਹਿਰ ਪੁਰਾਲੀ ਦੇ ਵਿੱਚ ਅੱਜ ਦੇਖੋ ਜਿਹੜੇ ਆਪਣੇ ਪੰਜਾਬ ਦੇ ਲੋਕ ਹੈ ਉਹ ਸਾਰੇ ਬੀਜੇਪੀ ਸਰਕਾਰ ਤੋਂ ਓਕੇ ਪਏ ਨੇ ਤੇ ਅੱਜ ਤੁਸੀਂ ਦੇਖੀ ਰੋਗੇ ਪਿੱਛੋਂ ਬੜਾ ਭੜੀ ਇਕੱਠੇ ਮਲਵਿੰਦਰ ਕੰਗਸਾਬ ਦੇ ਹੱਕ ਦੇ ਵਿੱਚ ਅੱਜ ਸਰਕਾਰ ਦੇ ਖਿਲਾਫ ਬਹੁਤ ਸਾਫ ਕਰਨ ਵਾਸਤੇ ਗਏ ਹਨ ਤਾਂ ਮੈਂ ਆਪਣੇ ਸਾਰੇ ਹਲਕਾ ਵਾਸੀਆਂ ਵੱਲੋਂ ਤੇ ਆਪਣੀ ਆਵਾਜ਼ੀ ਪਾਰਟੀ ਟੀਮ ਵੱਲੋਂ ਇਹ ਆਸ਼ਵਾਸ਼ਣ ਦਵਾਉਂਦਾ ਕਿ ਆਪਾਂ ਜਿਹੜੀ ਸੀਟ ਹੈ ਬੜੀ ਪਾਰੀ ਗਿਰਦੀ ਜਿੱਤਾਂਗੇ ਜੀ ਸਰ ਗੱਲ ਕਰੀਏ ਸ਼ਹਿਰ ਕੋਰਾਲੀ ਦੀ ਹਸਪੀਟਲ ਦੀ ਜਿਹੜੀ ਸਮੱਸਿਆ ਬੱਸ ਸਟੈਂਡ ਦੀ ਸਮੱਸਿਆ ਕਜੋਲੀ ਵਾਟਰ ਵਰਕਿੰਗ ਵੱਡੇ ਕਈ ਮੁੱਦੇ ਆ ਕਾਫੀ ਦਿਨ ਤੋਂ ਲਾਰੇ ਲੱਤੇ ਆ ਰਹੇ ਆ ਪਰ ਹਲੇ ਤੱਕ ਕਿਸੇ ਤਰ੍ਹਾਂ ਦਾ ਸੁਧਾਰ ਨਹੀਂ ਜਿਹੜਾ ਹੋਇਆ ਦੇਖੋ ਸਰ ਜਿਹੜਾ ਵੀ ਕੰਮ ਸੀ ਚਾਹੇ ਆਪਾਂ ਗੱਲ ਕਰੀਏ ਸਰਕਾਰੀ ਹਸਪਤਾਲ ਦੀ ਸਰਕਾਰੀ ਹਸਪਤਾਲ 1992 ਦੇ ਬਾਅਦ ਕਿਸੇ ਨੇ ਦੇਖਿਆ ਨਹੀਂ ਹੈਗਾ ਜਿਹੜਾ ਹਸਪਤਾਲ ਦਾ ਕੰਮ ਹੋਇਆ ਤਾਂ ਉਹ ਆਵਾਜ਼ੀ ਪਾਰਟੀ ਦੇ ਟਾਈਮ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਹਸਪਤਾਲ ਦੇ ਵਿੱਚ ਟੈਲਾ ਵੀ ਲੱਗ ਰਹੀਆਂ ਨੇ ਅੰਦਰ ਐਕਸਰਾ ਮਸ਼ੀਨ ਵੀ ਆ ਚੁੱਕੀ ਹੈ ਤੇ ਲਗਭਗ 700 ਡਾਕਟਰ ਹੋ ਰਹੇ ਆਪੜੀ 700 ਸਭ ਡਾਕਟਰ ਹੋ ਰਹੇ ਆਪਣੇ ਓਪਰੇਸ਼ਨ ਬੈਠੇ ਨੇ ਤੇ 700 ਪੇਸ਼ੈਂਟ ਦਿੱਲੀ ਉਰੇ ਆ ਰਹੇ ਤੇ ਸਾਰਿਆਂ ਨੂੰ ਫ੍ਰੀ ਦਵਾਈਆਂ ਮਿਲ ਰਹੀਆਂ ਨੇ। ਉਹ ਉਪਦੇਸ ਸਾਹਿਬ ਅੱਜ ਕੁਰਾਲੀ ਦੇ ਪੰਚੀ ਤੇ ਮਾਰਵਿੰਦਲ ਸਿੰਘ ਸੰਗ ਦਾ ਬੜਾ ਫਰਮਾ ਸਵਾਗਤ ਕੀਤਾ ਗਿਆ ਇਹ ਬੜਾ ਫਰਮਾ ਜਿਹੜਾ ਹੰਗਾਰਾ ਮਿਲਿਆ ਕੀ ਲੱਗਦਾ ਹੈ ਕਿ ਕਹਣਾ ਚਾਹੁੰਦੇ ਇਹਨਾਂ ਨੂੰ ਦੇਖੋ ਜੀ ਕਿੰਨਾ ਉਤਸ਼ਾਹ ਹੈ ਜੀ ਪੂਰੇ ਪੰਜਾਬ ਦੇ ਵਿੱਚ ਕਿ ਆਮ ਆਦਮੀ ਪਾਰਟੀ ਨਾਲ ਕਿੰਨਾ ਲੋਕੀ ਜੁੜੇ ਹੋਏ ਆ। ਔਰ ਪ੍ਰਤਾਖ ਨੂੰ ਪ੍ਰਮਾਣ ਦੀ ਲੋੜ ਨਹੀਂ ਦੀ ਜਿੱਤ ਯਕੀਨੀ ਹੈ ਔਰ ਬਸ ਉਸ ਸਮੇਂ ਦਾ ਇੰਤਜ਼ਾਰ ਹੈ ਜਦੋਂ ਪੋਲਿੰਗ ਹੋਣੀ ਹੈ ਔਰ ਰਿਜ਼ਲਟ ਆਉਣਾ ਹੈ ਜੀ ਸਰ ਗੱਲ ਕਰੀਏ ਪਹਿਲਾਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਹੈ ਜਿਕੇ ਇਹ ਸੀਟ ਤੁਸੀਂ ਜਿੱਤਦੇ ਹੋ ਤਾਂ ਹੁਣ ਆਪਣੇ ਜਿਹੜੇ ਪਾਰਟੀ ਦੇ ਹੋ ਜਾਂਦੇ ਆ ਫਿਰ ਸ਼ਾਇਦ ਜਿਹੜੇ ਵਿਕਾਸ ਦੀ ਗੱਲ ਕਰੀਏ ਕਾਫੀ ਸਮੇਂ ਤੋਂ ਜਿਹੜੀ ਮੰਗ ਕੀਤੀ ਆ ਰਹੀ ਸੀ ਅਪਗ੍ਰੇਡ ਕਰਨ ਦੀ ਬੱਸ ਸਟੈਂਡ ਦਾ ਮੁੱਦਾ ਸੀ ਕਜੋਲੀ ਵਾਟਰ ਬਾਕਸ ਦਾ ਮੁੱਦਾ ਸੀ ਕਈ ਮੁੱਦੇ ਸੀ ਲੱਗਦਾ ਹੈ ਕਿ ਜਿਹੜੇ ਉਹ ਪੈਲਦੇ ਆਧਾਰ ਤੇ ਹੱਲ ਹੋਣਗੇ ਫਰ ਨੂੰ ਸਾਰਾ ਪਤਾ ਹੈ ਜੀ ਤੁਸੀਂ ਹਰ ਫੰਕਸ਼ਨਾਂ ਦੇ ਵਿੱਚ ਸ਼ਾਮਲ ਹੁੰਦੇ ਹੋ ਕਿ ਸਾਡੇ ਮੰਤਰੀ ਮੈਡਮ ਜੀ ਸਤਕਾਰ ਜੋ ਪਰਡਵਨ ਬੋਲ ਕੇ ਹਨ ਮਾਨ ਜੀ ਨੇ ਦੇਖੋ ਫਜੋਲੀ ওয়াਟਰ ਵਰਕਸ ਦਾ ਸਾਡਾ ਜਿਹੜਾ ਮੁੱਦਾ ਸੀ ਸਾਡੇ ਸ਼ਹਿਰਾਂ ਨੂੰ ਉਸ ਪਾਣੀ ਨਾਲ ਜੁੜਨ ਜਾ ਰਹੇ ਹਨ ਔਰ ਹਸਪਤਾਲ ਤੁਹਾਡੇ ਸਾਹਮਣੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜਿੱਥੇ 50 ਬੰਦਿਆਂ ਦੀ ਓਪੀਡੀ ਸੀ ਅੱਜ 800 ਬੰਦੇ ਦੀ ਓਪਰੇਟਿ ਹੈ ਔਰ ਦਵਾਈਆਂ ਫ੍ਰੀ ਮਿਲ ਰਹੀਆਂ ਮਾਨ ਸਾਹਿਬ ਦੀ ਸਰਕਾਰ ਚ ਬਿਜਲੀ ਫ੍ਰੀ ਹੈ ਜੀ ਇਸ ਤੋਂ ਵੱਧ ਕੀ ਪੰਜਾਬ ਦੇ ਲੋਕਾਂ ਨੂੰ ਮੈਂ ਤਾਂ ਕਹਾਗਾ ਕਿ ਬਹੁਤ ਮਾਨ ਦੀ ਗੱਲ ਹੈ ਇਹ ਹੈ ਇਹੋ ਜੀ ਸਰਕਾਰ ਵਾਰ-ਵਾਰ ਨਹੀਂ ਮਿਲਦੀ ਆਪਾਂ ਇਹ ਸਰਕਾਰ ਦਾ ਸਾਥ ਦਈਏ ਆਪਣੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਜੀ ਕਾਂਗਰਸ ਆਪਾਂ ਲੋਕ ਸਭਾ ਦੇ ਵਿੱਚ ਪੇਚ ਕੇ ਆਪਣੇ ਹਲਕੇ ਦੀ ਵੀ ਆਪਾਂ ਇੱਕ ਨਮਾਇੰਦਗੀ ਦਿਖਾਈ ਉਸ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਤਾਂ ਕਿ ਸਾਡੇ ਕੰਮ ਹੈ ਜਿਹੜੇ ਉਹ ਬੋਲਣ ਦੇ ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗਾਈ ਸਾਨੂੰ ਘਰ ਘਰ ਜਾਣ ਦੀ ਵੀ ਲੋੜ ਨਹੀਂ ਸਾਡੇ ਕੰਮੇ ਇੰਨੇ ਜ਼ਿਆਦਾ ਜੀ ਵੀਰ ਜੀ ਕੰਮ ਬੋਲਦੇ ਆ ਜੀ ਸਾਰ ਸਰਕਾਰ ਦੇ ਔਰ ਉਹਨਾਂ ਦੇ ਜਿਹੜੇ ਸਾਰੇ ਵਜ਼ੀਰ ਹੈ ਉਹਨਾਂ ਦੇ ਵੀ ਕੰਮ ਬੋਲਦੇ ਆ ਸਾਡੇ ਹਲਕਾ ਵਿਧਾਇਕ ਔਰ ਸਾਡੇ ਕੈਬਨਟ ਮਿਸਟਰ ਪੰਜਾਬ ਮੈਡਮ ਅਰਮੋਲ ਦਾਗਲ ਮਾਨ ਜੀ ਦੇ ਵੀ ਸਾਡੇ ਹਲਕਾ ਖਰੜ ਦੇ ਪੁਣ ਪੰਜ ਪੁਣ ਤੁਹਾਡੇ ਸਾਹਮਣੇ ਉਤ ਘੱਟ ਰਹੇ ਉਹ ਵੀ ਲੱਗਣ ਜਾ ਰਹੇ ਆ ਹਸਪਤਾਲਾਂ ਦਾ ਕੰਮ ਹੋਵੇ ਔਰ ਮੈਂ ਤਾਂ ਕਹਾ ਕਿ ਆਮ ਬੰਦਾ ਬਹੁਤ ਸੌਖਾ ਹੈ ਜੀ ਕਿ ਆਪਾਂ ਤਾਂ ਬਹੁਤ ਕੁਝ ਕਿਸਮ ਤੋਂ ਬਾਰੇ ਜੇਕਰ ਸ਼ਹਿਰ ਲਈ ਮੰਗ ਕਰੀਏ ਤਾਂ ਕਿਹੜੇ ਮੁੱਦੇ ਦੀ ਮੰਗ ਜਿਹੜੀ ਪੈਂਦੇ ਦਾ ਆਪੇ ਜੇਕਰ ਇਹ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਆ ਤੁਸੀਂ ਰੱਖੋ ਜੀ ਦੇਖੋ ਜੀ ਜਿਹੜਾ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਦਿੱਲੀ ਜਾਣਗੇ ਉਹਨਾਂ ਨੂੰ ਤਾਂ ਆਪ ਹੀ ਪਤਾ ਹੈ ਕਿ ਅਸੀਂ ਆਪਣੇ ਹਲਕੇ ਵਾਸਤੇ ਵੱਡੇ ਪ੍ਰੋਜੈਕਟ ਕਿਹੜੇ ਲਿਆਉਣੇ ਆ ਔਰ ਵੱਡੇ ਪ੍ਰੋਜੈਕਟ ਆਉਣਗੇ ਜੀ ਸਾਨੂੰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਹਲਕਾ ਆਨੰਦਪੁਰ ਸਾਹਿਬ ਦੇ ਵਿੱਚ ਔਰ ਆਪਣੇ ਸਾਰੇ ਹਲਕਿਆਂ ਦੇ ਵਿੱਚ ਵੱਡੇ ਪ੍ਰੋਜੈਕਟ ਆਉਣਗੇ ਜੀ। ਅ ਅ ਵੱਡੇ ਪੜਾ ਪਰਮਾ ਜਿਹੜਾ ਹੰਗਾਰਾ ਮਿਲਿਆ ਹੈ ਮਨਵਿੰਦਰ ਸਿੰਘ ਕੰਕੂ ਵੱਲੋਂ ਜਿਹੜਾ ਅੱਜ ਅਰਦਾਸ ਕਰਨ ਜਾ ਰਹੇ ਗੁਰੂ ਘਰ ਦੇ ਵਿੱਚ ਸਤਿ ਪਰਮਾ ਸਵਾਗਤ ਹੋਇਆ ਸ਼ਹਿਰ ਪਰੌੜੀ। ਬਿਲਕੁਲ ਜੀ ਬਿਲਕੁਲ ਪੂਰਾ ਸ਼ਹਿਰ ਕੀ ਪੂਰੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇੱਕ ਕਾਫਲਾ ਜਾ ਰਿਹਾ ਹੈ। ਕਿਉਂਕਿ ਖਾਸ ਜ਼ਰੂਰਤ ਸਾਡੇ ਵਾਸਤੇ ਕੋਈ ਬਾਗ ਵਾਲੀ ਗੱਲ ਹੈ। ਬੀਸੀ ਇਹ ਮੈਂਬਰ ਪਾਰਲੀਮੈਂਟ ਦੇ ਰਿਹਾ ਜਿਹਦਾ ਪਹਿਲਾ ਯੂਨੀਵਰਸਿਟੀ ਵਿੱਚ ਬਹੁਤ ਵੱਡੇ ਪੱਧਰ ਦੇ ਨਾਮ ਸੀ ਜਿੱਨੀ ਪੰਜਾਬ ਯੂਨੀਵਰਸਿਟੀ ਸੈਂਡ ਦੇ ਵਿੱਚ ਵੱਡਾ ਨਾਮ ਸੀ ਔਰ ਐਡਾ ਵੱਡਾ ਆਵਾਜ਼ ਹੈ ਉਹ ਇੰਡੀਆ ਦੀ ਤੇ ਸਾਡਾ ਜਿਹੜਾ ਲੋਕ ਸਭਾ ਦੇ ਵਿੱਚ ਉਹ ਆਵਾਜ਼ ਜਿਹੜਾ ਜਾਊਗੀ ਸਾਡੇ ਲੋਕਾਂ ਦੇ ਹੱਕਾਂ ਦੀ ਰਾਖੀ ਕਰੂ ਬਰੋਡੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਬਾਹਰੀ ਹੈ ਇਸ ਹਲਕੇ ਤੋਂ ਬਾਹਰ ਦੇਣਾ ਕੀ ਕਹੂੰਗਾ ਬਰੋਡੀਆਂ ਨੂੰ ਉਹ ਲਗਾਤਾਰ ਕਿਤੋਂ ਵਾਰੀ ਨੇ ਨਹੀਂ ਲਗਾਤਾਰ ਇੱਥੇ ਰਹਿੰਦੇ ਨੇ ਆਪਣੇ ਮੋਹਾਲੀ ਤੇ ਨਿਗੜ ਦੇ ਵਿੱਚ ਜੀ ਲਗਾਤਾਰ ਦੇਖਦੇ ਹਰ ਰੋਜ਼ ਆਪਣੇ ਹਲਕੇ ਦੇ ਵਿੱਚ ਕਿੰਨੇ ਲੰਬੇ ਸਮੇਂ ਤੋਂ ਵਿਚਰ ਰਹੇ ਨੇ ਵਾਰੀ ਦਾ ਜਿਹਨੂੰ ਮਰਜ਼ੀ ਕਹਦੇ ਸਾਨੂੰ ਵਾਰੀ ਕਹਿੰਦੇ ਸੀ ਅਸੀਂ ਨਾ ਇੱਥੇ ਰਹਿੰਦੇ ਆ ਹਰ ਇੱਕ ਬੰਦਾ ਇੱਕ 80 ਰੋਗ ਲੋਕ ਬਾਰੋ ਆਗੇ ਸੇ ਫਸੇ ਹੋਏ ਆ ਸਾਰੇ ਵਾਰੀ ਆ ਸੀ